ਜੀਵਤ ਪਰਮੇਸ਼ਰ ਦੀ ਜੀਵਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਅੱਜ ਦੇਖੀਏ ਕਿ ਅੱਜ ਦੇ ਪਵਿੱਤਰ ਵਚਨ ਸਾਡੇ ਜੀਵਨ ਦੇ ਵਿੱਚ ਕੀ ਪ੍ਰਤੀਗਿਆ ਕਰ ਰਿਹਾ ਹੈ। ਤਾਂ ਆਓ ਅਸੀਂ ਪਵਿੱਤਰ ਬਾਈਬਲ ਦੇ ਪਵਿੱਤਰ ਵਚਨ ਵੱਲ ਦੇਖੀਏ। ਜ਼ਬੂਰਾਂ ਦੀ ਪੋਥੀ ਉਸ ਦਾ ਬਾਨਵੇਂ ਅਧਿਆਇ ਉਸ ਦਾ ਚੌਦਾਂ ਵਚਨ ਦੱਸਦਾ ਹੈ, ਉਹ ਬੁਢਾਪੇ ਵਿੱਚ ਵੀ ਫਲ ਲਿਆਉਣਗੇ, ਉਹ ਹਰੇ ਅਤੇ ਰਸ ਭਰੇ ਰਹਿਣਗੇ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਦੁਆਰਾ। ਤਾਂ ਹਾਂ ਪਰਮੇਸ਼ਰ ਦੇ ਲੋਕੋ, ਅੱਜ ਦਾ ਇਹ ਪਵਿੱਤਰ ਵਚਨ ਸਾਡੇ ਜੀਵਨਾਂ ਦੇ ਵਿੱਚ ਕਿੰਨੀ ਵਧੀਆ ਪ੍ਰਤੀਗਿਆ ਕਰ ਰਿਹਾ ਹੈ। ਹੇ ਪਰਮੇਸ਼ਰ ਦੇ ਲੋਕੋ, ਅੱਜ ਇਸ ਸੰਸਾਰ ਦੇ ਵਿੱਚ ਅਸੀਂ ਹਰ ਸਮੇਂ ਪਰੇਸ਼ਾਨੀਆਂ, ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਾਂ। ਇੰਨੀ ਤੇਜ਼ ਰਫ਼ਤਾਰ ਨਾਲ ਚੱਲ ਰਹੇ ਸਮੇਂ ਦੇ ਵਿੱਚ ਅਸੀਂ ਇੰਨੇ ਵਿਅਸਤ ਹਾਂ ਕਿ ਅਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਸੰਗਤੀ ਕਰਨ ਦਾ ਸਾਡੇ ਕੋਲ ਟਾਈਮ ਨਹੀਂ ਹੁੰਦਾ। ਤਾਂ ਹਾਂ ਪਰਮੇਸ਼ਰ ਦੇ ਲੋਕੋ, ਅੱਜ ਦੇ ਪਰਮੇਸ਼ਰ ਦਾ ਵਚਨ ਹਰ ਇੱਕ ਉਸ ਮਹਿਲਾ ਦੇ ਲਈ, ਹਰ ਇੱਕ ਉਸ ਪੁਰਸ਼ ਦੇ ਲਈ, ਹਰ ਇੱਕ ਉਸ ਪਤੀ ਪਤਨੀ ਦੇ ਲਈ ਹੈ ਜੋ ਕਾਫੀ ਲੰਮੇ ਸਮਿਆਂ ਤੋਂ ਆਪਣੇ ਜੀਵਨ ਦੇ ਵਿੱਚ ਉਸ ਫਲ ਦੀ ਉਡੀਕ ਵਿੱਚ ਹਨ, ਸੰਘਰਸ਼ ਕਰ ਰਹੇ ਹਨ ਉਹਨਾਂ ਕੰਮਾਂ ਦੇ ਲਈ, ਉਸ ਫਲ ਦੇ ਲਈ। ਉਹ ਆਪਣੇ ਜੀਵਨ ਦੇ ਵਿੱਚ ਜਿਵੇਂ ਕੋਈ ਬੱਚੇ ਦੀ ਅਸ਼ੀਸ਼ ਪਾਉਣ ਦੇ ਲਈ ਇੰਤਜ਼ਾਰ ਕਰ ਰਿਹਾ ਹੈ, ਆਪਣੇ ਕੋਈ ਲੋਕ ਆਪਣੇ ਜੀਵਨ ਦੇ ਵਿੱਚ ਆਪਣੇ ਭਵਿੱਖ ਨੂੰ ਲੈ ਕੇ ਉਸ ਸਫਲਤਾ ਦੀ ਉਡੀਕ ਵਿੱਚ ਬੈਠਾ ਹੈ ਅਤੇ ਉਸ ਦਾ ਇੰਤਜ਼ਾਰ ਕਰ ਰਿਹਾ ਹੈ। ਕਈ ਲੋਕ ਆਪਣੇ ਬਿਜ਼ਨਸ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹਨ ਅਤੇ ਕਈ ਲੋਕ ਆਪਣੀ ਜੀਵਨ ਸਾਥੀ ਜੋ ਦੂਰ ਪ੍ਰਦੇਸ਼ਾਂ ਦੇ ਵਿੱਚ ਕੰਮ ਕਰ ਰਹੇ ਹਨ, ਉਹਨਾਂ ਦਾ ਇੰਤਜ਼ਾਰ ਕਰ ਰਹੇ ਹਨ ਕਾਫੀ ਲੰਮਿਆਂ ਸਮਿਆਂ ਤੋਂ ਆਉਣ ਦਾ। ਤਾਂ ਪਰਮੇਸ਼ਰ ਦਾ ਵਚਨ ਸਾਡੇ ਜੀਵਨ ਦੇ ਵਿੱਚ ਕਿੰਨੀ ਵਧੀਆ ਪ੍ਰਤੀਗਿਆ ਕਰ ਰਿਹਾ ਹੈ। ਜ਼ਬੂਰਾਂ ਦੀ ਪੋਥੀ ਉਸ ਦਾ ਬਾਨਵੇਂ ਅਧਿਆਏ ਉਸ ਦਾ ਬਾਰਾਂ ਵਚਨ ਦੱਸਦਾ ਹੈ, ਧਰਮੀ ਖਜੂਰ ਦੇ ਬਿਰਛ ਵਾਂਗ ਫਲਿਆ ਰਹੇਗਾ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਦੁਆਰਾ। ਤਾਂ ਹੀ ਪਰਮੇਸ਼ਰ ਦੇ ਲੋਕੋ, ਪਰਮੇਸ਼ਰ ਦਾ ਇਹ ਵਚਨ ਕਿੰਨੀ ਵਧੀਆ ਪ੍ਰਤੀਗਿਆ ਕਰ ਰਿਹਾ ਹੈ। ਇਹ ਫਲ ਤੁਸੀਂ ਸੋਚਦੇ ਹੋਵੋਗੇ ਸਾਨੂੰ ਮਿਲੇਗਾ ਕਿ ਨਹੀਂ ਮਿਲੇਗਾ, ਜੋ ਤੁਸੀਂ ਉਡੀਕ ਕਰ ਰਹੇ ਹੋ।
ਇਹ ਅਸ਼ੀਸ਼ ਨੂੰ ਪਾਉਣ ਦੇ ਲਈ, ਇਸ ਫਲ ਨੂੰ ਪਾਉਣ ਦੇ ਲਈ ਸਾਨੂੰ ਆਪਣੇ ਜੀਵਨਾਂ ਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਆਪਣੇ ਜੀਵਨਾਂ ਨੂੰ ਬਣਾਉਣਾ ਆਪਾਂ ਪਰਮੇਸ਼ਰ ਦੇ ਘਰ ਦੇ ਵਿੱਚ। ਤਾਂ ਹੇ ਪਰਮੇਸ਼ਰ ਦੇ ਲੋਕੋ, ਆਪਣੇ ਜੀਵਨਾਂ ਦੇ ਵਿੱਚ ਇਹ ਵੱਡਾ ਫਲ ਪਾਉਣ ਦੇ ਲਈ, ਇਹ ਅਸ਼ੀਸ਼ਾਂ ਪਾਉਣ ਦੇ ਲਈ ਸਾਨੂੰ ਆਪਣਾ ਜੀਵਨ ਪਵਿੱਤਰਤਾਈ ਦੇ ਵਿੱਚ, ਭਲੇ ਕੰਮਾਂ ਦੇ ਵਿੱਚ ਲਾਉਣਾ ਪਵੇਗਾ। ਇੱਕ ਦੂਸਰੇ ਦੇ ਪ੍ਰਤੀ ਪ੍ਰੇਮ ਭਾਵਨਾ ਰਹਿਣਾ, ਪਰਮੇਸ਼ਰ ਦੇ ਵਚਨਾਂ ਦੇ ਉੱਤੇ ਚੱਲਣਾ, ਪਰਮੇਸ਼ਰ ਦੇ ਹਰ ਕੰਮ ਵਿੱਚ ਅਸੀਂ ਪਰਮੇਸ਼ਰ ਦੀ ਆਗਿਆ ਲੈ ਕੇ ਚੱਲਣਾ ਅਤੇ ਉਸਦੇ ਵਚਨਾਂ ਦਾ ਸਾਨੂੰ ਭੈ ਮਨਾਉਣਾ, ਅਸੀਂ ਉਹਦੇ ਵਚਨਾਂ ਤੇ ਚੱਲਣਾ, ਕਿਉਂਕਿ ਇਹ ਪਰਮੇਸ਼ਰ ਦੇ ਲੋਕੋ, ਜੋ ਆਪਣਾ ਸਰੀਰ ਹੈ ਪਰਮੇਸ਼ਰ ਦਾ ਪਵਿੱਤਰ ਮੰਦਰ ਹੈ। ਇਸ ਲਈ ਸਾਨੂੰ ਇਸ ਮੰਦਰ ਨੂੰ ਪਵਿੱਤਰ ਰੱਖਣ ਦੇ ਲਈ, ਆਪਣੇ ਸਰੀਰ ਨੂੰ ਪਵਿੱਤਰ ਰੱਖਣ ਦੇ ਲਈ ਹਰ ਉਹ ਬੁਰੀ ਸੋਚ ਤੋਂ, ਵਹਿਮ ਵਿਚਾਰਾਂ ਤੋਂ, ਬੁਰੀ ਸੰਗਤੀ ਤੋਂ, ਸਾਨੂੰ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਹੈ। ਇਸ ਕਾਰਨ ਨਾਲ ਸਾਡਾ ਜੀਵਨ ਉਸ ਖਜੂਰ ਦੇ ਬ੍ਰਿਛ ਵਰਗਾ ਹਰਿਆ ਭਰਿਆ ਬਣ ਜਾਵੇਗਾ, ਕਿਉਂਕਿ ਜਦੋਂ ਅਸੀਂ ਪਰਮੇਸ਼ਰ ਦਾ ਵਚਨ ਸਾਡੇ ਹਿਰਦੇ ਦੇ ਵਿੱਚ ਆਉਂਦਾ ਅਤੇ ਉਹ ਸਾਡੇ ਹਿਰਦੇ ਦੇ ਵਿੱਚ ਬੋਇਆ ਜਾਂਦਾ ਹੈ, ਤਾਂ ਸਾਡੇ ਜੀਵਨ ਦਿਨ ਪ੍ਰਤੀ ਦਿਨ ਅਸੀਂ ਹਰ ਰੋਜ਼ ਅੱਗੇ ਵਧਦੇ ਜਾਂਦੇ ਹਾਂ ਅਤੇ ਸਾਡਾ ਜੀਵਨ ਹਰ ਇੱਕ ਉਹ ਸਫਲਤਾ, ਉਸ ਚੰਗਾਈ ਨੂੰ ਪਾਉਂਦਾ ਹੈ। ਸਾਡੇ ਜੀਵਨ ਅਸੀਂ ਦੂਸਰਿਆਂ ਦੇ ਲਈ ਵੀ ਆਸ਼ੀਸ਼ ਦਾ ਕਾਰਨ ਬਣ ਜਾਂਦੇ ਹਾਂ। ਉਹ ਸਾਡੇ ਕੰਮਾਂ ਨੂੰ ਦੇਖਦੇ ਹਨ, ਉਹ ਸਾਡੇ ਭਲੇ ਕੰਮਾਂ ਨੂੰ ਦੇਖਦੇ ਹਨ। ਅਸੀਂ ਜੋ ਵੀ ਸੋਚਦੇ ਹਾਂ ਆਪਣੇ ਜੀਵਨ ਦੇ ਵਿੱਚ, ਉਹ ਸਾਡੇ ਸੋਚਣ ਤੋਂ ਪਹਿਲਾਂ ਅਸੀਂ ਕਦੇ ਸੋਚਿਆ ਵੀ ਨਹੀਂ ਹੋਣਾ ਉਸ ਚੀਜ਼ ਬਾਰੇ, ਉਸ ਕੰਮਾਂ ਦੇ ਬਾਰੇ ਵਿੱਚ, ਉਹਨਾਂ ਫਲਾਂ ਦੇ ਬਾਰੇ ਵਿੱਚ ਵੀ ਜੋ ਸਾਡੇ ਜੀਵਨ ਦੇ ਵਿੱਚ ਪਰਮੇਸ਼ਰ ਉਹ ਅਦਭੁਤ ਕੰਮ ਕਰ ਦਿੰਦਾ। ਤਾਂ ਹੇ ਪਰਮੇਸ਼ਰ ਦੇ ਲੋਕੋ, ਜਦੋਂ ਅਸੀਂ ਹਰ ਰੋਜ਼ ਪਵਿੱਤਰ ਬਾਈਬਲ ਦੇ ਵਚਨਾਂ ਨੂੰ ਪੜ੍ਹਦੇ ਹਾਂ, ਉਹਨਾਂ ਨੂੰ ਸੁਣਦੇ ਹਾਂ, ਉਹਨਾਂ ਨੂੰ ਮਨਨ ਕਰਦੇ ਹਾਂ, ਪਰਮੇਸ਼ਰ ਦੇ ਵਚਨਾਂ ਦਾ ਭੈ ਮੰਨਦੇ ਹਾਂ, ਪਰਮੇਸ਼ਰ ਦੀ ਆਗਿਆ ਦੇ ਵਿੱਚ ਚੱਲਦੇ ਹਾਂ, ਆਪਣੇ ਜੀਵਨ ਨੂੰ ਪਵਿੱਤਰਤਾਈ ਦੇ ਵਿੱਚ ਰੱਖਦੇ ਹਾਂ, ਤਾਂ ਪਰਮੇਸ਼ਰ ਸਾਡੇ ਨਾਮ ਨੂੰ ਉੱਚਾ ਕਰਦਾ ਹੈ। ਪਰਮੇਸ਼ਰ ਸਾਨੂੰ ਉਹ ਰਸਤੇ ਦਿਖਾਉਂਦਾ ਜੋ ਸਾਡੇ ਜੀਵਨ ਦੇ ਵਿੱਚ ਸਫਲਤਾ ਦੇ ਰਸਤੇ, ਸਾਨੂੰ ਹਰ ਇੱਕ ਨਿਰਾਸ਼ਾ ਤੋਂ, ਹਰ ਇੱਕ ਉਸ ਦੁੱਖ ਗਮ ਦੇ ਵਿੱਚੋਂ ਛੁਟਕਾਰਾ ਦੇਣ ਵਾਲਾ ਪਰਮੇਸ਼ਰ ਹੈ। ਸਾਡੀ ਹਰ ਇੱਕ ਪਰੇਸ਼ਾਨੀ ਦੇ ਵਿੱਚ ਸਾਡੇ ਨਾਲ ਨਾਲ ਰਹਿੰਦੀ ਉਸ ਦੀ ਪਵਿੱਤਰ ਆਤਮਾ, ਉਸ ਪਵਿੱਤਰ ਆਤਮਾ ਸਾਡੀ ਅਗਵਾਈ ਕਰਦੀ ਹੈ ਸਾਡੇ ਆਉਣ ਜਾਣ ਦੇ ਵਿੱਚ, ਸਾਡੇ ਹਰ ਇੱਕ ਕੰਮ ਦੇ ਵਿੱਚ ਜੋ ਅਸੀਂ ਕਰਦੇ ਹਾਂ, ਜਦੋਂ ਅਸੀਂ ਪਰਮੇਸ਼ਰ ਦੇ ਪਵਿੱਤਰ ਵਚਨਾਂ ਨੂੰ ਮਨਨ ਕਰਦੇ ਹਾਂ, ਉਸ ਦੀ ਆਗਿਆ ਦੇ ਵਿੱਚ ਰਹਿੰਦੇ ਹਾਂ, ਤਾਂ ਸਾਡਾ ਜੀਵਨ ਪਰਮੇਸ਼ਰ ਦੇ ਘਰ ਦੇ ਵੱਲੋਂ ਜੈਤੂਨ ਦੇ ਦਰਖਤ ਵਰਗਾ ਬਣ ਜਾਂਦਾ ਹੈ, ਹਰਿਆ ਭਰਿਆ ਦਰਖਤ ਬਣ ਜਾਂਦਾ, ਸੰਘਣਾ ਬ੍ਰਿਛ। ਜਦੋਂ ਅਸੀਂ ਹਰ ਰੋਜ਼ ਪਰਮੇਸ਼ਰ ਦੇ ਵਚਨਾਂ ਨੂੰ ਪੜ੍ਹਦੇ ਹਾਂ, ਪਵਿੱਤਰ ਬਾਈਬਲ ਨੂੰ ਪੜ੍ਹਦੇ ਹਾਂ, ਉਸ ਦੀ ਆਗਿਆ ਮੰਨਦੇ, ਤਾਂ ਹੇ ਪਰਮੇਸ਼ਰ ਦੇ ਲੋਕੋ, ਆਓ ਅਸੀਂ ਇਸ ਆਪਣੇ ਜੀਵਨ ਨੂੰ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਰੱਖੀਏ, ਪਰਮੇਸ਼ਰ ਦਾ ਭੈ ਮੰਨੀਏ ਅਤੇ ਆਪਣੇ ਜੀਵਨ ਨੂੰ ਇੱਕ ਧਰਮੀ ਜੀਵਨ ਬਣਾਈਏ ਅਤੇ ਪਰਮੇਸ਼ਰ ਦਾ ਧੰਨਵਾਦ ਕਰੀਏ, ਜੋ ਸਵਰਗ ਦੇ ਵਿੱਚ ਬੈਠਾ ਸਾਡਾ ਹਰ ਇੱਕ ਕੰਮ, ਹਰ ਇੱਕ ਜੋ ਅਸੀਂ ਕੰਮ ਕਰਦੇ ਹਾਂ, ਜੋ ਅਸੀਂ ਕਰ ਰਹੇ ਹਾਂ, ਉਸ ਦੀ ਨਿਗਾਹ ਸਾਡੇ ਤੇ ਹੈ। ਇਸ ਲਈ ਸਾਨੂੰ ਪਰਮੇਸ਼ਰ ਦੇ ਵਚਨਾਂ ਦਾ ਭੈ ਮੰਨਣਾ ਚਾਹੀਦਾ, ਉਸ ਦੀ ਆਗਿਆ ਦੇ ਵਿੱਚ ਰਹਿਣਾ ਚਾਹੀਦਾ ਹੈ। ਤਾਂ ਆਓ ਅਸੀਂ ਧੰਨਵਾਦ ਕਰੀਏ ਪਰਮੇਸ਼ਰ ਦੇ ਇਹਨਾਂ ਫਲਾਂ ਦਾ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਤੇਰਾ ਅਸੀਂ ਧੰਨਵਾਦ ਕਰਦੇ ਹਾਂ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ, ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ, ਇਹਨਾਂ ਵਚਨਾਂ ਦੇ ਵਾਅਦੇ ਦੇ ਅਨੁਸਾਰ ਪਰਮੇਸ਼ਰ। ਹਾਲੇਲੂਇਆ ਪਰਮੇਸ਼ਰ, ਸਾਡੇ ਜੀਵਨਾਂ ਨੂੰ ਹਰਿਆ ਭਰਿਆ ਦਰਖਤ ਬਣਾਉਣ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ। ਪਰਮੇਸ਼ਰ ਮੈਂ ਪ੍ਰਾਰਥਨਾ ਕਰਦੀ ਹਾਂ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਤੇਰੇ ਪਵਿੱਤਰ ਲਹੂ ਦੇ ਦੁਆਰਾ ਪਰਮੇਸ਼ਰ ਮੈਂ ਤੇਰੇ ਚਰਨਾਂ ਦੇ ਨਜ਼ਦੀਕ ਆਉਂਦੀ ਹਾਂ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਮੈਂ ਇਹਨਾਂ ਲੋਕਾਂ ਦੇ ਲਈ ਪ੍ਰਾਰਥਨਾ ਕਰਦੀ ਹਾਂ ਪਰਮੇਸ਼ਰ। ਪਰਮੇਸ਼ਰ ਜੋ ਲੋਕ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਆਪਣੇ ਜੀਵਨ ਨੂੰ ਪਰਮੇਸ਼ਰ, ਹਾਲੇਲੂਇਆ ਪਰਮੇਸ਼ਰ, ਜੋ ਤੈਨੂੰ ਭਾਲਦੇ ਹਨ ਪਰਮੇਸ਼ਰ, ਹਾਲੇਲੂਇਆ ਪਰਮੇਸ਼ਰ, ਤੇਰੀ ਰਾਹ ਨੂੰ ਉਡੀਕ ਰਹੇ ਹਨ ਪਰਮੇਸ਼ਰ, ਲੰਮੇ ਇੰਤਜ਼ਾਰ ਦੇ ਕਰ ਰਹੇ ਹਨ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਤੈਨੂੰ ਖੋਜ ਰਹੇ ਹਨ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ। ਅੱਜ ਤੋਂ ਪਰਮੇਸ਼ਰ ਉਹਨਾਂ ਦੇ ਲੰਮੇ ਸਮੇਂ ਦੇ ਇੰਤਜ਼ਾਰ ਤੋਂ ਬਾਅਦ ਪਰਮੇਸ਼ਰ, ਹਾਲੇਲੂਇਆ ਪਰਮੇਸ਼ਰ, ਅੱਜ ਉਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਉਹਨਾਂ ਦੇ ਵੱਡੇ ਮਨੋਰਥਾਂ ਨੂੰ ਪਰਮੇਸ਼ਰ ਜੋ ਉਹਨਾਂ ਦਾ ਇੰਤਜ਼ਾਰ ਕਰ ਰਹੇ ਹਨ ਪਰਮੇਸ਼ਰ, ਉਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਪੂਰਾ ਕਰ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ, ਹਾਲੇਲੂਇਆ ਪਰਮੇਸ਼ਰ, ਉਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਉਹਨਾਂ ਨੂੰ ਹਰਿਆ ਭਰਿਆ ਪਰਮੇਸ਼ਰ ਉਹਨਾਂ ਦਾ ਜੀਵਨ ਬਣਾ ਦੇ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ। ਉਹਨਾਂ ਦੇ ਜੀਵਨਾਂ 'ਚੋਂ ਪਰਮੇਸ਼ਰ ਸੁੱਕਾਪਨ ਜਾਵੇ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ। ਜੋ ਭੈਣਾਂ ਕਈ ਸਮਿਆਂ ਤੋਂ ਇੰਤਜ਼ਾਰ ਕਰ ਰਹੀਆਂ ਹਨ ਪਰਮੇਸ਼ਰ ਸੰਤਾਨ ਦੇ ਲਈ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਉਹਨਾਂ ਦੇ ਜੀਵਨਾਂ ਨੂੰ ਪਰਮੇਸ਼ਰ ਫਲਵੰਤ ਕਰ ਦੇ ਪਰਮੇਸ਼ਰ ਅੱਜ ਤੋਂ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ। ਉਹਨਾਂ ਦੇ ਜੀਵਨਾਂ ਦੇ ਵਿੱਚੋਂ ਪਰਮੇਸ਼ਰ ਸੁੱਕਾਪਨ ਖਤਮ ਕਰ ਦੇ ਪਰਮੇਸ਼ਰ ਅੱਜ ਤੋਂ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ। ਹਾਲੇਲੂਇਆ ਪਰਮੇਸ਼ਰ। ਜੋ ਸਫਲਤਾ ਦੀ ਉਡੀਕ ਦੇ ਵਿੱਚ ਬੈਠੇ ਹਨ ਪਰਮੇਸ਼ਰ, ਅੱਜ ਤੋਂ ਪਰਮੇਸ਼ਰ ਉਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਸੌ ਗੁਣਾ ਫਲ ਲੈ ਕੇ ਆਉਣ ਪਰਮੇਸ਼ਰ ਸਫਲਤਾ ਦੇ ਪਰਮੇਸ਼ਰ। ਹਾਲੇਲੂਇਆ ਪਰਮੇਸ਼ਰ। ਪਰਮੇਸ਼ਰ, ਜੋ ਆਪਣੇ ਜੀਵਨ ਸਾਥੀ ਦੀ ਇੰਤਜ਼ਾਰ ਕਰ ਰਹੇ ਹਨ ਪਰਮੇਸ਼ਰ, ਹਾਲੇਲੂਇਆ ਪਰਮੇਸ਼ਰ, ਅੱਜ ਤੋਂ ਪਰਮੇਸ਼ਰ ਉਹਨਾਂ ਦੇ ਜੀਵਨਾਂ ਨੂੰ ਪਰਮੇਸ਼ਰ ਹਰਿਆ ਭਰਿਆ ਜੀਵਨ ਬਣਾ ਦੇ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਦੇ ਵਿੱਚ ਪਰਮੇਸ਼ਰ, ਤੇਰੇ ਵਚਨ ਦੇ ਵਾਅਦੇ ਦੇ ਅਨੁਸਾਰ ਪਰਮੇਸ਼ਰ। ਪਰਮੇਸ਼ਰ, ਹਰ ਇੱਕ ਪ੍ਰਾਣ, ਹਰ ਇੱਕ ਪ੍ਰਾਣ, ਹਰ ਇੱਕ ਜੀਵਨ ਤੈਨੂੰ ਦੇਖਦੇ ਹਨ ਪਰਮੇਸ਼ਰ, ਅੱਜ ਉਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਸੌ ਗੁਣਾ ਫਲ ਲੈ ਕੇ ਆਉਣ ਪਰਮੇਸ਼ਰ, ਇਹ ਤੇਰੇ ਪਵਿੱਤਰ ਵਚਨ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਹਾਲੇਲੂਇਆ ਪਰਮੇਸ਼ਰ। ਪਰਮੇਸ਼ਰ, ਸਾਰੀ ਆਦਰ ਅਤੇ ਸਾਰੀ ਮਹਿਮਾ ਮੇਰੇ ਪਰਮੇਸ਼ਰ ਦੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।